ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧੰ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਹਿ ਕਰੂ ਵਾਹਿ ਕਰੂ ਵਾਹਿ ਕਰੂ ਵਾਹਿ ਕਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ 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 ਵਾਹਿਗੁਰੂ ਵਾਹਿ ਕਰੂ ਵਾਹਿ ਕਰੂ ਵਾਹਿ ਕਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾ ਗਣਨਾਵ ਰਾਂਡ ਸਵਾ ਗਣਨਾਵ ਰਾਂਡ ਸਵਾ ਗਣਨਾਵ ਰਾਂਡ ਸਵਾ ਗਣਨਾਵ ਰਾਂਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਨਾਸ ਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਸੁਹਾਗਣ ਨਾ ਰਾਂਡ ਸੁਹਾਗਣ ਨਾ ਰਾਂਡ ਸੁਹਾਗਣ ਨਾ ਰਾਂਡ ਸੁਹਾਗਣ ਨਾਓ ਰਾਂਡ ਸੁਹਾਗਣ ਨਾਓ ਰਾਂਡ ਸੁਹਾਗਣ ਨਾਓ ਰਾਂਡ ਸੁਹਾਗਣ ਨਾਓ ਰਾਂਡ ਜਗ ਮੈਂ ਪਖਤੇ ਦੂਦਾ ਧਾਰੀ ਜਗ ਮੈਂ ਪਖਤੇ ਦੂਦਾ ਧਾਰੀ ਗੁਪਤੀ ਖਾਵੇ ਵਿਕਟਾ ਸਾਰੀ ਗੁਪਤੀ ਖਾਵੇ ਵਿਕਟਾ ਸਾਰੀ ਸੁਹਾਗਣ ਨਾਓ ਰਾਂਡ ਸੁਹਾਗਣ ਲਾਓ ਰਾਂਡ ਸੁਹਾਗਣ ਲਾਓ ਰਾਂਡ ਸੁਹਾਗਣ ਲਾਓ ਰਾਂਡ ਛੋੜਿਆਨ ਘਾਰੇ ਪਖੰਡ ਛੋੜਿਆਨ ਘਾਰੇ ਪਖੰਡ ਛੋੜਿਆਨ ਘਾਰੇ ਪਖੰਡ ਛੋੜਿਆਨ ਘਾਰੇ ਪਖੰਡ ਨਾ ਸੁਹਾਗਣ ਲਾਓ ਰਾਂਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਸਵਾਗਣ ਨਾਓ ਰਾਂਡ ਛੋੜ ਅਨ ਕਰੇ ਪਖੰਡ ਛੋੜ ਅਨ ਕਰੇ ਪਖੰਡ ਛੋੜ ਅਨ ਕਰੇ ਪਖੰਡ ਛੋੜ ਅਨ ਕਰੇ ਪਖੰਡ ਨਾ ਸਵਾਗਣ ਨਾਓ ਰਾਂਡ ਸੁਹਾਗਣ ਨਾਉ ਰਾਂਡ ਸੁਹਾਗਣ ਨਾਉ ਰਾਂਡ ਸੁਹਾਗਣ ਨਾਉ ਰਾਂਡ ਅੰਨੇ ਬਿਨਾ ਨਾ ਹੋਏ ਸਕਾਲ ਅੰਨੇ ਬਿਨਾ ਨਾ ਹੋਏ ਸਕਾਲ ਅੰਨੇ ਬਿਨਾ ਨਾ ਹੋਏ ਸਕਾਲ ਤਜਿਗੇ ਅੰਨਾ ਮਿਲੇ ਗਪਾਲ ਤਜਿਗੇ ਅੰਨਾ ਮਿਲੇ ਗਪਾਲ ਸੁਹਾਗਣ ਨਾਉ ਰਾਂਡ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਨਾ ਸਵਾਗਣ ਨਾਓ ਰਾਂਡ ਸਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਨਾ ਸਵਾਗਣ ਨਾਉ ਰਾਂਡ ਸਵਾਗਣ ਨਾਉ ਰਾਂਡ ਸਵਾਗਣ ਲਾਓ ਰਾਂਢ ਸਵਾਗਣ ਲਾਓ ਰਾਂਢ ਕਹੋ ਕਬੀਰ ਹਮ ਐਸੇ ਜਾਣਿਆ ਕਹੋ ਕਬੀਰ ਹਮ ਐਸੇ ਜਾਣਿਆ ਧਨ ਅਨਾਦ ਠਾ ਕਰ ਮਨ ਮਾਨਿਆ ਧਨ ਅਨਾਦ ਠਾ ਕਰ ਮਨ ਮਾਨਿਆ ਸਵਾਗਣ ਲਾਓ ਰਾਂਢ ਸਵਾਗਣ ਲਾਓ ਰਾਂਢ ਸਵਾਗਣ ਲਾਓ ਰਾਂਢ ਸਵਾਗਣ ਲਾਓ ਰਾਂਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਛੋਟਿਆਂ ਕਰੇ ਪਖੰਡ ਦਾ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਸਵਾਗਣ ਲਾਓ ਰਾਂਡ ਸੁਹਾਗਣ ਲਾਓ ਰੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਛੋੜਿਆਨ ਕਰੇ ਪਖੰਡ ਸੁਹਾਗਣ ਲਾਓ ਰੰਡ ਸੁਹਾਗਣ ਲਾਓ ਰੰਡ ਸੁਹਾਗਣ ਲਾਓ ਰੰਡ ਸੁਹਾਗਣ ਲਾਓ ਰੰਡ ਸਵਾਗਣ ਲਾਓ ਰੰਡ ਸਵਾਗਣ ਲਾਓ ਰੰਡ ਸਵਾਗਣ ਲਾਓ ਰੰਡ ਸਵਾਗਣ ਲਾਓ ਰੰਡ ਇਹ ਸ਼ਬਦ ਭਗਤ ਕਬੀਰ ਸਾਹਿਬ ਦੀ ਜਿਹਾ ਉਚਾਰਿਆ ਹੋਇਆ ਹੈ ਜਿਹਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ ਸ਼ੋਟੇ ਆਣਾ ਘਾਰੇ ਪਖੰਡ ਨਾਵ ਸੁਹਾਗਣ ਨਾਵ ਰੰਡ ਛੋਟੇ ਅੰਨ ਘਰੇ ਪਖੰਡ ਨਾਵ ਸੁਹਾਗਣ ਨਾਵ ਰੰਡ ਆਪਾਂ ਵਰਤ ਕਿਹੜਾ ਰੱਖ ਸਕਦੇ ਆ ਆਪਾਂ ਵਰਤ ਰੱਖ ਸਕਦੇ ਆ ਜੇ ਆਪਾਂ ਕਿਸੇ ਦੇ ਨਾਲ ਮਾੜਾ ਚੰਗਾ ਬੋਲਦੇ ਆ ਨਾ ਮਾੜਾ ਬੋਲਦੇ ਅੱਜ ਤੋਂ ਵਰਤ ਰੱਖ ਲਈਏ ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ ਅੱਜ ਤੋਂ ਵਰਤ ਰੱਖ ਲਿਏ ਕਿਸੇ ਦੇ ਨਾਲ ਮਾੜਾ ਨਹੀਂ ਬੋਲਣਾ ਅੱਜ ਤੋਂ ਵਰਤ ਰੱਖ ਲਿਏ ਆਪਾਂ ਅੰਬਰਤ ਵੇਲੇ ਉੱਠ ਕੇ ਨਿਤਨੇਮ ਕਰੀਏ ਜਾਪ ਕਰੀਏ ਕੀਰਤਨ ਕਰੀਏ ਕਥਾ ਕਰੀਏ ਆਪਾਂ ਇਹ ਵਰਤ ਰੱਖ ਲਿਏ ਆਪਾਂ ਦੁਜੀ ਬੰਨੇ ਚੱਲ ਜਾਂਦੇ ਆਂ ਬੀਬੀਆਂ ਦਾ ਫਰਜ ਆ ਕਿ ਆਪ ਇਹ ਵਰਤ ਨੂੰ ਛੱਡ ਕੇ ਆਪਾਂ ਅਸਲ ਵਰਤ ਰੱਖੀਏ ਕਬੀਰ ਸਾਹਿਬ ਕਹਿੰਦੇ ਨੇ ਸ਼ੋਟ ਅਨ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਸ਼ੋਟ ਅਨ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਸ਼ੋਟ ਅਨ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਆਪਾਂ ਇਹ ਵਰਤ ਰੱਖ ਸਕਦੇ ਆ ਆਪਾਂ ਕੁਰਬਾਨੀ ਪੜ ਸਕਦੇ ਆ ਕੀਰਤਨ ਕਰ ਸਕਦੇ ਕਥਾ ਕਰ ਸਕਦੇ ਆਪਾਂ ਇਹ ਵਰਤ ਰੱਖ ਲਈਏ ਆਪਾਂ ਉਹ ਵਰਤ ਲਈ ਨਾ ਜਾਈਏ ਇਸ ਕਰਕੇ ਜੇ ਕੋਈ ਬੱਚਾ ਬਿਮਾਰ ਹੋ ਜੇ ਕੋਈ ਗੱਲ ਹੋ ਜੇ ਕੋਈ ਕੱਲ ਹੋ ਜੇ ਆਪਾਂ ਨੂੰ ਸ਼ਾਇਦ ਮੈਂ ਚਿਤਾਉਣ ਦਾ ਫਰਕ ਪੈਂਦਾ ਸ਼ਾਇਦ ਚਿਤਾਉਣ ਨਾਲ ਠੀਕ ਰਹੀਏ ਤੇ ਵਧੀਆ ਗੱਲ ਜੇ ਸੰਤ ਮਹਾਪੁਰਸ਼ ਸੰਤ ਭਿੰਡਰਾਂ ਵਾਲੇ ਜਿੱਦਾਂ ਕੁ ਆਮ ਸੰਤ ਬਾਬਾ ਰਾਮ ਸਿੰਧੀ ਰਾਮਪੁਰ ਕਿੜੇ ਵਾਲੇ ਬਾਬਾ ਨਾਨਕ ਸਿੰਘ ਜੀ ਨਾਨਕਸਰ ਵਾਲੇ ਕਹਿ ਦੇਣਾ ਕਿਸੇ ਸੰਗਤ ਨੂੰ ਕਿ ਬੱਚਾ ਠੀਕ ਆ ਬੱਚੇ ਨੂੰ ਨਾਮ ਜਪਾਓ ਬੱਚੇ ਜੇ ਸ਼ਾਇਦ ਚਟਾਉਣ ਨਾਲ ਫਰਕ ਪੈਂਦਾ ਤੇ ਆਪਾਂ ਉਹਨੂੰ ਕਿ ਲੋੜ ਸਰਜਰੀਆਂ ਕਰਾਉਣ ਦੀ ਜੇ ਸ਼ਾਇਦ ਚਟਾਉਣ ਨਾਲ ਹੀ ਫਰਕ ਪੈਂਦਾ ਆਪਾਂ ਸ਼ਾਇਦ ਚਟਾਉਣਾ ਨਹੀਂ ਆਪਾਂ ਹੋਰ ਬੰਨੇ ਤੁਰੇ ਫਿਰਨਾ ਦਵਾਈ ਲੈ ਲੀਗੇ ਉਹ ਲੈ ਲੀਗੇ ਮੌਲਦੀ ਚੀਜ਼ ਖਾਣੀਆਂ ਮੁਕਤ ਦੀ ਖਾਣੇ ਨੇ ਗਰ ਬਾਣੀ ਭਰੀ ਪਰਮਾਤਮਾ ਨੇ ਦਿੱਤੀ ਆ ਕਿੰਨੀਆਂ ਘਾਲਣਾ ਘਾਲ ਕੇ ਅੰਮ੍ਰਿਤ ਪਾਣ ਹੋਇਆ ਆਪਾਂ ਕਹੀ ਜਾਣੇ ਆ 90% ਆਪਾਂ ਇਹ ਕਹਿੰਨੇ ਆ ਅੰਮ੍ਰਿਤ ਭੰਗ ਹੋ ਗਿਆ ਅੰਮ੍ਰਿਤ ਭੰਗ ਹੋ ਗਿਆ ਪਹਿਲੇ ਇਹ ਗੱਲ ਸੋਚੀਏ ਕਦੀ ਅੰਮ੍ਰਿਤ ਵੀ ਭੰਗ ਹੋ ਸਕਦਾ ਆਪਾਂ ਇਹ ਨਹੀਂ ਉਤੋਂ ਤੱਕ ਪਹੁੰਚਦੇ ਆਪਣੀਆਂ ਕਰਤੂਤਾ ਇਹ ਨਹੀਂ ਚੰਗੀਆਂ ਕਿਉਂਕਿ ਅੰਮ੍ਰਿਤ ਨਹੀਂ ਕਦੀ ਭੰਗ ਹੁੰਦਾ ਜਿੰਨੇ ਸੰਗਤ ਬੈਠੀ ਆ ਅਜ ਤੋਂ ਬਾਅਦ ਇਹ ਨਾ ਕਰੇ ਕਿ ਅੰਮ੍ਰਿਤਪੰਗ ਹੋ ਗਿਆ ਆਸੀ ਨੇ ਅੱਥ ਤੱਕ ਪਹੁੰਚੇ ਅੰਮ੍ਰਿਤ ਨਹੀਂ ਭਦੀ ਪੰਗ ਐਨੀਆਂ ਘਾਲਣਾ ਘਾਲ ਕੇ ਬਣਾਇਆ ਅੰਮ੍ਰਿਤਪੰਗ ਹੋ ਗਿਆ ਐਨੀਆਂ ਸ਼ਹੀਦੀਆਂ ਆਈਆਂ ਕਿੰਨੇ ਜੀ ਬੱਚੇ ਕਈ ਕੁਝ ਹੋ ਗਿਆ ਜਿਹੜੀ ਸਜ਼ਾ ਇੱਕ ਸਿੰਘ ਨੂੰ ਮਿਲੇ ਦੂਜੇ ਨੂੰ ਨਹੀਂ ਮਿਲੀ ਸਜ਼ਾ ਵੱਖੋ ਵੱਖਰੀ ਮਿਲੀ ਆ ਕਿੰਨੀਆਂ ਭਿਆਨਕ ਛੀਤੀਆਂ ਪ੍ਰਾਪਤ ਕੀਤੀਆਂ ਹੈ ਆਪਾਂ ਮੈਂਟਜ ਕਹਿ ਦਿੰਨੇ ਆ ਆਪਾਂ ਦੋਸ਼ ਹੀ ਅਗਲੇ ਨੂੰ ਦੇਣਾ ਜਿੱਤਰਾ ਆਪਾਂ ਨਾ ਆਪਾਂ ਆਪਣੀ ਦੇ ਗੱਲ ਨਹੀਂ ਲਿਆਉਣੀ ਜੇ ਕੋ ਜਿੰਦ ਬੀਬੀ ਬੈਠੀ ਆ ਨਾ ਜੇ ਕਿਸੇ ਨੇ ਹੈਡਫੋਨ ਲਾਇਆ ਕੋ ਗੁਰਬਾਣੀ ਕਥਾ ਕੀਰਤਨ ਸੁਣ ਰਿਹਾ ਹੋਵੇ ਆਪਾਂ ਕਹਿਣਾ ਉਹ ਗਾਣੇ ਸੁਣਦਾ ਹੋਣਾ ਆਪਣੀ ਸੋਚ ਹੀ ਦੂਜੇ ਬੰਨੇ ਜਾਣੀ ਸਹੀ ਬੰਨੇ ਜਾਣੀ ਨਹੀਂ ਇਹ ਨਹੀਂ ਹੋ ਸਕਦਾ ਕਿ ਗੁਰਬਾਣੀ ਵੀ ਸੁਣ ਸਕਦੀ ਆ ਉਹ ਗੁਰਬਾਣੀ ਪੜ੍ਹ ਵੀ ਸਕਦੀ ਆ ਕੀਰਤਨ ਵੀ ਸੁਣ ਸਕਦੀ ਕਥਾ ਵੀ ਸੁਣ ਸਕਦੀ ਆ ਜ਼ਰੂਰੀ ਗਾਣੇ ਨਹੀਂਗੇ ਆਪਾਂ ਪੈਂਦੇ ਫੜਾ ਕੇ ਕਹਿ ਦਿੰਨੇ ਆ ਉਹ ਗਾਣੇ ਸੁਣਦਾ ਹੋਣਾ ਈ ਉਹ ਸਿੰਘ ਬੈਠਾ ਉਹ ਗਾਣੇ ਸੁਣਦਾ ਹੋਣਾ ਈ ਹਾਂ ਆਪਾਂ ਫੜਟ ਅਗਲੇ ਨੂੰ ਦੋਸ਼ ਦੇਣਾ ਵਾ ਆਪਣੇ ਤੇ ਗੱਲ ਹੀ ਲਿਉਣੀ ਇਸ ਕਰਕੇ ਆਪਾਂ ਨਾ ਅੱਜ ਤੋਂ ਬਾਅਦ ਅੰਮ੍ਰਿਤ ਭੰਗ ਨਹੀਂ ਕਹਿਣਾ 90% ਆਪਾਂ ਹੀ ਕਹੀ ਜਨੇ ਅਮਰਤ ਭੰਗ ਹੋ ਗਿਆ ਪਰ ਅਮਰਤ ਕਦੀ ਭੰਗ ਨਹੀਂ ਹੋਇਆ ਆਪਾਂ ਉੱਥੇ ਤੱਕ ਪਹੁੰਚਦੇ ਹੀ ਨਹੀਂ ਆ ਪਹੁੰਚ ਨਹੀਂ ਸਕਦੇ 52 ਹੁਕਮ ਤੁਮੇ ਪਾਚਨ ਦਿੱਤੇ ਆਪਾਂ ਨੂੰ ਇਸ ਕਰਕੇ ਆਪਾਂ ਉਹਨਾਂ ਦਾ ਖਿਆਲ ਕਰੀਏ ਆਪਣੇ ਕਾਰਜ ਸਾਰੇ ਉਹ ਸਵਾਰਦਾ ਵਾ ਇਸ ਕਰਕੇ ਇਹਨਾਂ ਗੱਲਾਂ ਨੂੰ ਛੱਡ ਕੇ ਆਪਾਂ ਗਰਬਾਣੀ ਵਾਲੇ ਲੱਗिए ਛੋੜਿਆ ਨਾ ਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਕਬੀਰ ਸਾਹਿਬ ਕਹਿੰਦੇ ਆ ਅਸੀਂ ਕੀ ਕਹਿੰਦੇ ਆ ਗਉੜ ਰਾਗ ਦੇ ਵਿੱਚ ਕਿਹਾ ਛੋੜਿ ਅਨੁਕਰੇ ਪਖੰਡ ਨਾ ਸੁਹਾਗਣ ਨਾ ਰਾਂਡ ਆਪਣੇ ਕਾਰਜ ਸਾਰੇ ਉਸੇ ਨੇ ਸਵਾਰਨੇ ਆ ਜੇ ਆਪਾਂ ਆਪਣੇ ਸਹੀ ਉਦਮਾਂ ਤੇ ਚੱਲ ਗਏ ਤੇਰ ਘਰ ਪੈ ਸੋ ਹਰ ਜਣ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ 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 ਧਿਰ ਕਰ ਬੈਸੋ ਹਰ ਜਣ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਧਿਰ ਕਰ ਬੈਸੋ ਹਰ ਜਣ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਤਤ ਗੁਰ ਤੁਮਰੇ ਜੀ ਡਟ ਦੂਤ ਪਰਮੇਸ਼ਰ ਮਾਰੇ ਜਨਕੀ ਭੈ ਜਰ ਕੀ ਕਰਤਾਰੇ ਡਟ ਦੂਤ ਪਰਮੇਸ਼ਰ ਮਾਰੇ ਜਨਕੀ ਭੈ ਜਰ ਕੀ ਕਰਤਾਰੇ ਜਨਕੀ ਭੈ ਜਰ ਕੀ ਕਰਤਾਰ ਸਤ ਗੁਰ ਤੁਮਰੇ ਜੀ تمارے کاج سوار ست گور تمہارے جی تمہارے کاج سوار ست گور تمہارے جی تمہارے کاج سوار ست گور تمہارے جی ڈھوٹے دو تار میں چار مارے جن کی ਬਾਜ ਰਖੀ ਕਰਤਾਰੇ ਬਾਦਸ਼ਾਹ ਸਾ ਵਸਦਰ ਦੀਨੇ ਅੰਬਰਤ ਨਾਮ ਮਹਾਰਸ ਪੀਨੇ ਬਾਦਸ਼ਾਹ ਸਾ ਵਸਦਰ ਦੀਨੇ ਅੰਬਰਤ ਨਾਮ ਮਹਾਰਸ ਪੀਨੇ ਅੰਬਰਤ ਨਾਮ ਮਹਾਰਸ ਪੀਨ ਸਤ ਗੁਰ ਤੁਮਾਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਨਿਰਪੈ ਹੋਏ ਭਜੋ ਪਗਵਾ ਸਾਧ ਸੰਗਤ ਮਿਲ ਕੀਨੋ ਦਾਨ ਨਰਪੇ ਹੋਏ ਭਜੋ ਪਗਵਾ ਸਾਧ ਸੰਗਤ ਮਿਲ ਕੀਨੋ ਦਾਨ ਸਾਧ ਸੰਗਤ ਮਿਲ ਕੀਨੋ ਦਾਨ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ ਤੁਮਰੇ ਜੀ ਤੁਮਰੇ ਕਾਜ ਸਵਾਰੇ ਸਤ ਗੁਰ